पानी की बोतल कितने की दी है? हाँ? क्यों, पानी कितने का दियो? क्यों? हेलो दीदी, हेलो, कितना पैसा लिया आपसे? बीस रुपए पानी का लिया है। पानी कितने का है? क्यों?
दुनिया तुमका का मतलब है?
दुनिया का मतलब अभी बता रहा, रुक जाओ ना, अभी बता रहा हूँ दुनिया से क्या मतलब है।
ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਹੋਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਜ ਦਿਖਾਉਂਦੇ ਹਾਂ ਕਿ ਤੁਸੀਂ ਕਿਵੇਂ ਠੱਗੇ ਜਾ ਰਹੇ ਹੋ। ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ, ਪਰ ਲੋਕ ਠੱਗੇ ਜਾਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਸ ਤਰੀਕੇ ਉਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਇੱਕ ਰੇਲਵੇ ਸਟੇਸ਼ਨ ਦੀ ਇਹ ਵੀਡੀਓ ਹੈ, ਤੁਹਾਨੂੰ ਦਿਖਾਉਂਦੇ ਹਾਂ ਹੁਣ ਕਿ ਰੇਲਵੇ ਸਟੇਸ਼ਨ ਦੇ ਉੱਤੇ ਕਿਸ ਤਰੀਕੇ ਯਾਤਰੀਆਂ ਨੂੰ ਠੱਗਿਆ ਜਾ ਰਿਹਾ ਹੈ। ਆਮ ਕਰਕੇ ਯਾਤਰੀ ਜਿਹੜੇ ਨੇ ਇੱਥੇ ਰੁਕਦੇ ਨੇ ਅਤੇ ਉਹਨਾਂ ਨੂੰ ਸਮਾਨ ਦੀ ਜ਼ਰੂਰਤ ਪੈ ਹੀ ਜਾਂਦੀ ਹੈ ਤੇ ਇਸੇ ਦਾ ਫਾਇਦਾ ਇੱਥੋਂ ਦੇ ਦੁਕਾਨਦਾਰ ਉਠਾਉਂਦੇ ਨੇ। ਹਾਲਾਂਕਿ ਬਹੁਤ ਸਾਰੇ ਭੋਲੇ ਭਾਲੇ ਲੋਕ ਜਿਹੜੇ ਨੇ ਉਹ ਬਿਨਾਂ ਕੁਝ ਕਹੇ ਪੈਸੇ ਦੇ ਕੇ ਸਮਾਨ ਲੈ ਜਾਂਦੇ ਨੇ, ਪਰ ਕੁਝ ਜਿਹੜੇ ਜਾਗਰੂਕ ਲੋਕ ਨੇ ਉਹ ਅੱਗਿਓਂ ਸਵਾਲ ਵੀ ਕਰਦੇ ਨੇ। ਹਾਲ ਹੀ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਦੁਕਾਨਦਾਰ ਲੋਕਾਂ ਨੂੰ ਠੱਗ ਰਿਹਾ ਹੈ। ਇੱਕ ਪਾਣੀ ਦੀ ਬੋਤਲ ਜੋ ਕਿ ਆਮ ਕਰਕੇ ਸਾਨੂੰ ਬਾਜ਼ਾਰ ਦੇ ਵਿੱਚ ਪੰਦਰਾਂ ਰੁਪਏ ਦੀ ਵੀ ਮਿਲਦੀ ਹੈ ਅਤੇ ਇਸ ਬੋਤਲ ਦੇ ਉੱਤੇ ਲਿਖਿਆ ਵੀ ਹੋਇਆ ਹੈ ਕਿ ਇਹ ਬੋਤਲ ਪੰਦਰਾਂ ਰੁਪਏ ਦੀ ਹੈ, ਪਰ ਇਸ ਦੁਕਾਨਦਾਰ ਦੇ ਵੱਲੋਂ ਇਹ ਆਮ ਪਾਣੀ ਦੀ ਬੋਤਲ ਯਾਤਰੀਆਂ ਨੂੰ ਵੀਹ ਰੁਪਏ ਦੇ ਵਿੱਚ ਵੇਚੀ ਜਾ ਰਹੀ ਹੈ ਤੇ ਅਜਿਹਾ ਹੀ ਹੋਰ ਸਮਾਨ ਜੋ ਕਿ ਦਸ ਰੁਪਏ ਦਾ ਹੈ ਉਹ ਪੰਦਰਾਂ ਰੁਪਏ ਦੇ ਵਿੱਚ ਤੇ ਜੋ ਪੰਦਰਾਂ ਰੁਪਏ ਦਾ ਹੈ ਉਸ ਨੂੰ ਵੀਹ ਰੁਪਏ ਦੇ ਵਿੱਚ ਯਾਤਰੀਆਂ ਨੂੰ ਵੇਚਿਆ ਜਾ ਰਿਹਾ ਹੈ ਤੇ ਯਾਤਰੀ ਵੀ ਚੁੱਪਚਾਪ ਇਸ ਸਮਾਨ ਨੂੰ ਖਰੀਦ ਰਹੇ ਨੇ। ਕੋਈ ਵੀ ਆਵਾਜ਼ ਚੁੱਕਦਾ ਹੋਇਆ ਨਜ਼ਰ ਨਹੀਂ ਆ ਰਿਹਾ। ਪਰ ਇੱਕ ਵਿਅਕਤੀ ਨੇ ਜਦੋਂ ਬੋਤਲ ਦਾ ਰੇਟ ਦੇਖਿਆ ਤਾਂ ਉਸ ਦੇ ਵੱਲੋਂ ਫਿਰ ਸਵਾਲ ਕੀਤਾ ਗਿਆ ਕਿ ਬਈ ਇਹ ਤਾਂ ਪੰਦਰਾਂ ਰੁਪਏ ਦੀ ਹੈ, ਤੂੰ ਇਸ ਨੂੰ ਪੰਜ ਰੁਪਏ ਵਧਾ ਕੇ ਕਿਵੇਂ ਵੇਚ ਸਕਦਾ ਹੈ? ਤਾਂ ਅੱਗੇ ਉਹ ਦੁਕਾਨਦਾਰ ਦਾ ਜਵਾਬ ਸੀ ਕਿ ਤੁਹਾਨੂੰ ਕੀ ਮਤਲਬ, ਮੇਰਾ ਸਮਾਨ ਹੈ, ਮੈਂ ਜਿੰਨੇ ਮਰਜ਼ੀ ਦਾ ਵੇਚਾਂ। ਅਤੇ ਯਾਤਰੀ ਲੈ ਵੀ ਰਹੇ ਨੇ, ਯਾਤਰੀਆਂ ਨੂੰ ਕੋਈ ਦਿੱਕਤ ਨਹੀਂ ਹੈ। ਹਾਲਾਂਕਿ ਉੱਥੇ ਬਹੁਤ ਸਾਰੇ ਯਾਤਰੀ ਜਿਹੜੇ ਖੜੇ ਸਨ ਜਿਨ੍ਹਾਂ ਨੇ ਇਹ ਬੋਤਲ ਪੰਦਰਾਂ ਰੁਪਏ ਦਾ ਦੇਖ ਕੇ ਵੀ ਵੀਹ ਰੁਪਏ ਦੀ ਖਰੀਦੀ, ਕਿਉਂਕਿ ਪਿਆਸ ਲੱਗ ਰਹੀ ਸੀ, ਗਰਮੀ ਦਾ ਮੌਸਮ ਹੈ। ਉਹ ਨਿਰਾਸ਼ ਨਜ਼ਰ ਆਏ ਕਿ ਕਿਸ ਤਰੀਕੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਸਿੱਧੇ ਸਿੱਧੇ ਪੰਜ ਰੁਪਏ ਵੱਧ ਵਸੂਲੇ ਜਾ ਰਹੇ ਨੇ ਤੇ ਪਾਣੀ ਦੀ ਬੋਤਲ ਦੇ ਨਾਲ ਜੇਕਰ ਕੋਈ ਹੋਰ ਸਮਾਨ ਉਹਨਾਂ ਦੇ ਵੱਲੋਂ ਲਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਵੀ ਵਧਾ ਕੇ ਪੈਸੇ ਲਏ ਜਾ ਰਹੇ ਨੇ। ਜਦੋਂ ਇਸ ਦੁਕਾਨਦਾਰ ਦੇ ਕੋਲੋਂ ਸਵਾਲ ਪੁੱਛੇ ਗਏ ਤਾਂ ਅੱਗੇ ਉਹ ਜਵਾਬ ਦਿੰਦਾ ਹੋਇਆ ਨਜ਼ਰ ਆਇਆ, ਬਹਿਸਬਾਜ਼ੀ ਕਰਦਾ ਹੋਇਆ ਇਹ ਨਜ਼ਰ ਆਇਆ। ਤਾਂ ਲੋੜ ਹੈ ਅਜਿਹੇ ਦੁਕਾਨਦਾਰਾਂ ਦੇ ਉੱਤੇ ਕਾਰਵਾਈ ਹੋਣ ਦੀ, ਖਾਸ ਕਰਕੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੇ ਉੱਤੇ ਜਿਸ ਤਰੀਕੇ ਦੁਕਾਨਦਾਰ ਸਮਾਨ ਵੇਚਦੇ ਨੇ, ਵੱਧ ਪੈਸਿਆਂ ਦਾ ਵੱਧ ਪੈਸੇ ਕਮਾਉਂਦੇ ਨੇ, ਖਾਸ ਕਰਕੇ ਆਮ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਤੇ ਤੁਸੀਂ ਵੀ ਜਾਗਰੂਕ ਹੋਵੋ ਅਤੇ ਹੋਰਾਂ ਨੂੰ ਵੀ ਸੁਚੇਤ ਕਰੋ। ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਜੇਕਰ ਤੁਹਾਨੂੰ ਵੀ ਕੋਈ ਰੇਲਵੇ ਸਟੇਸ਼ਨ ਦੇ ਉੱਤੇ ਜਾਂ ਬੱਸ ਸਟੈਂਡ ਦੇ ਉੱਤੇ ਘੱਟ ਰੇਟ ਦਾ ਸਮਾਨ ਵੱਧ ਪੈਸਿਆਂ ਦੇ ਵਿੱਚ ਦੇ ਰਿਹਾ ਹੈ ਤਾਂ ਤੁਸੀਂ ਅੱਗਿਓਂ ਸਵਾਲ ਕਰ ਸਕਦੇ ਹੋ, ਤੁਹਾਡਾ ਹੱਕ ਬਣਦਾ ਹੈ। ਇਹਨਾਂ ਦਾ ਕੋਈ ਅਧਿਕਾਰ ਨਹੀਂ ਹੈ ਕਿ ਤੁਹਾਨੂੰ ਇਹ ਘੱਟ ਪੈਸਿਆਂ ਦਾ ਸਮਾਨ ਵੱਧ ਪੈਸਿਆਂ ਦੇ ਵਿੱਚ ਦੇਣ। ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕਰਵਾ ਸਕਦੇ ਹੋ। ਸੋ ਸੁਚੇਤ ਹੋ ਜਾਓ, ਜਾਗਰੂਕ ਹੋ ਜਾਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਦੇ ਨਾਲ ਜ਼ਰੂਰ ਸਾਂਝਾ ਕਰਨਾ।
पानी की बोतल कितने की दी है? हाँ? क्यों, पानी कितने का दियो? कितने का दियो? ये पानी दियो, कितने का दियो?
पानी की बोतल वाला लिमका है क्या? है?
क्यों?
एक पानी की बोतल।
बीस क्यों दियो? हाँ?
अरे एक ये दे दो ना, कितने का है? चलो चलो, बीस की बोतल है ना?
क्यों? हेलो दीदी, हेलो, कितना पैसा लिया आपसे?
बीस रुपए इसका, बीस रुपए इसका।
बीस रुपए पानी का लिया है। पानी कितने का है? क्यों? ओए, पानी का कितना लिया उनसे?
दुनिया तुमका क्या मतलब है?
दुनिया का मतलब अभी बता रहा, रुक जाओ ना, अभी बता रहा हूँ दुनिया से क्या मतलब है।
हाँ?
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.